ਤਾਂ ਇੱਕ ਔਰਤ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਤਾਂ ਕੋਈ ਜ਼ਹਿਰੀਲੀ ਚੀਜ਼ ਨਿਕਲ ਕੇ ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਨੂੰ ਸਮਾਪਤ ਜਿਹੜਾ ਆ ਉਹ ਕੀਤਾ ਗਿਆ। ਤਾਂ ਕਾਰਨ ਇਹ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਉਸ ਦੇ ਵੱਲੋਂ ਕੋਈ ਜ਼ਹਿਰੀਲੀ ਚੀਜ਼ ਨਿਗਲੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਉਸ ਦੇ ਪਤੀ ਦਾ ਕਿਸੇ ਹੋਰ ਕੁੜੀ ਦੇ ਨਾਲ ਕੋਈ ਨਜਾਇਜ਼ ਸੰਬੰਧ ਹੁੰਦਾ ਹੈ, ਜਿਸ ਦੇ ਕਾਰਨ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੀ ਹੈ, ਜਿਸ ਨੂੰ ਲੈ ਕੇ ਉਸ ਦੇ ਵੱਲੋਂ ਇਹ ਖੌਫਨਾਕ ਕਦਮ ਜਿਹੜਾ ਆ ਉਹ ਚੁੱਕਿਆ ਜਾਂਦਾ। ਤਾਂ ਜਾਣਕਾਰੀ ਮੁਤਾਬਕ ਇਸ ਦਾ ਵਿਆਹ ਕੁਝ ਸਾਲ ਪਹਿਲਾਂ ਹੀ ਇਸ ਮੁੰਡੇ ਦੇ ਨਾਲ ਹੋਇਆ ਸੀ, ਪਰੰਤੂ ਕੁਝ ਸਮਾਂ ਤੱਕ ਇਹ ਰਿਸ਼ਤਾ ਜਿਹੜਾ ਸਹੀ ਚੱਲਦਾ ਹੈ, ਪਰੰਤੂ ਕੁਝ ਦੇਰ ਬਾਅਦ ਹੀ ਉਸ ਦੇ ਵੱਲੋਂ ਕੁੜੀ ਦੇ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਹੈ, ਉਸ ਨੂੰ ਹਮੇਸ਼ਾ ਤੰਗ ਪਰੇਸ਼ਾਨ ਜਿਹੜਾ ਆ ਉਹ ਕੀਤਾ ਜਾਂਦਾ। ਤਾਂ ਇਲਜ਼ਾਮ ਜਿਹੜੇ ਨੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਮੁੰਡੇ ਦੇ ਉੱਪਰ ਲਗਾਏ ਗਏ ਨੇ। ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੀ ਕੁੜੀ ਦੇ ਨਾਲ ਇਹਨਾਂ ਦੇ ਵੱਲੋਂ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਸੀ, ਜਿਸ ਨੂੰ ਲੈ ਕੇ ਸਾਡੀ ਕੁੜੀ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਸੀ। ਤਾਂ ਕੁਝ ਸਾਲਾਂ ਪਹਿਲਾਂ ਹੀ ਇਸ ਦਾ ਵਿਆਹ ਜਿਹੜਾ ਆ ਇਸ ਮੁੰਡੇ ਦੇ ਨਾਲ ਹੋਇਆ। ਤਾਂ ਮ੍ਰਿਤਕ ਕੁੜੀ ਦੀ ਪਛਾਣ ਜਿਹੜੀ ਹੈ ਅਨੁਰਾਧਾ ਨਾਮ ਦੇ ਵਜੋਂ ਹੋਈ ਹੈ, ਜਿਸ ਦਾ ਵਿਆਹ ਇਸ ਮੁੰਡੇ ਦੇ ਨਾਲ ਕੁਝ ਸਮਾਂ ਪਹਿਲਾਂ ਹੀ ਹੋਇਆ ਸੀ। ਤਾਂ ਕੁਝ ਸਮਾਂ ਤੱਕ ਰਿਸ਼ਤਾ ਠੀਕ ਰਹਿੰਦਾ ਹੈ, ਪਰੰਤੂ ਉੱਥੇ ਹੀ ਉਸਦੇ ਪਤੀ ਦੇ ਕਿਸੇ ਇੱਕ ਹੋਰ ਕੁੜੀ ਦੇ ਨਾਲ ਨਜਾਇਜ਼ ਸੰਬੰਧ ਹੁੰਦੇ ਨੇ, ਜਿਸ ਨੂੰ ਲੈ ਕੇ ਜਦੋਂ ਉਸਦੇ ਵੱਲੋਂ ਇਹ ਗੱਲ ਦੇਖੀ ਜਾਂਦੀ ਹੈ, ਕਿਉਂਕਿ ਉਹ ਇੱਕ ਦਿਨ ਆਪਣੇ ਪਤੀ ਨੂੰ ਕਿਸੇ ਹੋਰ ਕੁੜੀ ਦੇ ਨਾਲ ਦੇਖਦੀ ਹੈ, ਜਿਸ ਤੋਂ ਬਾਅਦ ਇਹ ਜਿਹੜਾ ਮਾਮਲਾ ਸ਼ੁਰੂ ਹੁੰਦਾ ਹੈ, ਸਾਰਾ ਵਿਵਾਦ ਖੜਾ ਹੋ ਜਾਂਦਾ। ਤਾਂ ਘਰ ਦੇ ਵਿੱਚ ਰੋਜ਼ ਕਲੇਸ਼ ਸ਼ੁਰੂ ਹੋ ਜਾਂਦਾ, ਲੜਾਈ ਝਗੜੇ ਹੋਣ ਲੱਗ ਜਾਂਦੇ ਨੇ। ਉੱਥੇ ਹੀ ਉਸਦੇ ਪਤੀ ਦੇ ਵੱਲੋਂ ਹਰ ਰੋਜ਼ ਉਸਦੀ ਕੁੱਟਮਾਰ ਜਿਹੜੀ ਆ ਉਹ ਵੀ ਕੀਤੀ ਜਾਂਦੀ ਹੈ। ਤਾਂ ਹਾਲਾਂਕਿ ਪਤਨੀ ਦੇ ਵੱਲੋਂ ਕਈ ਵਾਰ ਆਪਣੇ ਪਤੀ ਨੂੰ ਇਹ ਵੀ ਸਮਝਾਇਆ ਜਾਂਦਾ ਹੈ ਕਿ ਉਹ ਕਿਸੇ ਹੋਰ ਕੁੜੀ ਦੇ ਨਾਲ ਨਾ ਸੰਬੰਧ ਰੱਖੇ, ਪਰੰਤੂ ਪਰਿਵਾਰਕ ਮੈਂਬਰਾਂ ਦੇ ਸਮੇਤ ਉਸ ਮੁੰਡੇ ਦੇ ਵੱਲੋਂ ਵੀ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਅੱਜ ਹੀ ਜਦੋਂ ਇਹ ਮਾਮਲਾ ਕਾਫੀ ਜ਼ਿਆਦਾ ਵੱਧ ਜਾਂਦਾ ਹੈ, ਇਸ ਨੂੰ ਲੈ ਕੇ ਉਸ ਦੇ ਵੱਲੋਂ ਇਹ ਖੌਫਨਾਕ ਕਦਮ ਜਿਹੜਾ ਉਹ ਚੁੱਕਿਆ ਜਾਂਦਾ ਹੈ। ਉਸ ਦੇ ਵੱਲੋਂ ਕੋਈ ਜ਼ਹਿਰੀਲੀ ਚੀਜ਼ ਜਿਹੜੀ ਆ ਉਹ ਨਿਗਲੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰੰਤੂ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਜਿਹੜਾ ਆ ਉਹ ਘੋਸ਼ਿਤ ਕੀਤਾ ਗਿਆ। ਤਾਂ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਮਿਲਦੀ ਹੈ, ਮੌਕੇ ਤੇ ਪਰਿਵਾਰਕ ਮੈਂਬਰ ਪਹੁੰਚਦੇ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਇਹ ਦੋਸ਼ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ ਕਿ ਸਾਡੀ ਕੁੜੀ ਨੂੰ ਹਮੇਸ਼ਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਸ ਦੀ ਕੁੱਟਮਾਰ ਜਿਹੜੀ ਉਹ ਵੀ ਕੀਤੀ ਜਾਂਦੀ ਸੀ, ਕਿਉਂਕਿ ਮੁੰਡੇ ਦੇ ਕਿਸੇ ਹੋਰ ਕੁੜੀ ਦੇ ਨਾਲ ਨਜਾਇਜ਼ ਸੰਬੰਧ ਸੀ, ਜਿਸ ਨੂੰ ਲੈ ਕੇ ਉਹ ਸਾਡੀ ਕੁੜੀ ਨੂੰ ਪਸੰਦ ਨਹੀਂ ਕਰਦਾ ਸੀ, ਉਸ ਨੂੰ ਹਮੇਸ਼ਾ ਕੁੱਟਦਾ ਮਾਰਦਾ ਸੀ। ਤਾਂ ਇਹ ਮਾਮਲਾ ਜਿਹੜਾ ਆ ਪਠਾਨਕੋਟ ਦੇ ਪਿੰਡ ਡੰਗੂ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਆਪਣੇ ਪਤੀ ਦੇ ਨਜਾਇਜ਼ ਸੰਬੰਧਾਂ ਤੋਂ ਤੰਗ ਆ ਕੇ ਉਸ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਗਈ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ।
ਜੋਤੀ ਵੱਲ।
ਤੁਹਾਡੇ ਕੀ ਲੱਗਦਾ ਸੀ ਜਿਹਨਾਂ ਡੈਥ ਹੋਈ?
ਮੇਰੀ ਸਿਸਟਰ ਸੀ। ਉਹਨੂੰ 4 ਸਾਲ ਦਾ ਪਤਾ ਕਿ ਉਹਨੂੰ ਬੜਾ ਟੌਰਚਰ ਕਰਦਾ ਸੀ, ਉਹਦੀ ਫੈਮਿਲੀ ਵੀ ਟੌਰਚਰ ਕਰਦੀ ਸੀ, ਉਹਨੂੰ ਮਾਰਦੇ ਵੀ ਐ ਸੀ, ਉਹਨੂੰ ਘਰੋਂ ਵੀ ਕੱਢ ਦਿੰਦੇ ਸੀ ਵਿਚਾਰੀ ਨੂੰ। ਉਹ ਫਿਰ ਉੱਥੇ ਰਹਿੰਦੀ ਸੀ, ਉਹ ਆਪਣੇ ਬੱਚਿਆਂ ਪਿੱਛੇ ਉੱਥੇ ਰਹਿੰਦੀ ਸੀ। ਉਹਨੂੰ ਜਦੋਂ ਲੜਾਈ ਝਗੜਾ ਹੁੰਦਾ ਸੀ, ਉਹਨੂੰ ਵੱਖ ਕਰ ਦਿੰਦੇ ਸੀ ਚੁੱਕ ਕੇ ਵਿਚਾਰੇ। ਹੁਣ ਫੇਰ ਉਹਨਾਂ ਨੇ ਵੱਖ ਕਰਤੇ ਸੀ। ਉਹਨੂੰ ਕੋਈ ਰਾਸ਼ਨ ਪਾਣੀ ਪਾ ਕੇ ਨਹੀਂ ਸੀ ਦਿੰਦੇ, ਕੁਛ ਨਹੀਂ। ਉਹਨੂੰ ਬੜਾ ਜ਼ਿਆਦਾ ਟੌਰਚਰ ਕਰਦੇ ਸੀ। ਉਹਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦੇਣਾ, ਤੇਰਾ ਘਰ ਦੇ ਕੀ ਕਰ ਲੈਣਗੇ, ਤੇਰੀ ਫੈਮਿਲੀ ਕੀ ਕਰ ਲੇਗੀ। ਉਹਨੂੰ ਧਮਕੀਆਂ ਮਾਰਦਾ ਸੀ।
ਉਹਨੇ ਸਾਨੂੰ ਫੋਨ ਕੀਤਾ, ਦੀਦੀ ਮੈਨੂੰ ਇਹਨੇ ਮਾਰਿਆ, ਇਹਨੇ ਮੈਨੂੰ ਧਮਕੀਆਂ ਦਿੱਤੀਆਂ, ਇਸ ਤਾਂ ਕਰਕੇ ਮੈਂ ਇਹ ਕਦਮ ਚੁੱਕ ਲਿਆ, ਮੈਂ ਦਵਾਈ ਖਾ ਲਈ ਹੈ ਤੇ ਇੱਦਾਂ ਇੱਦਾਂ ਇਹਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ, ਇੱਦਾਂ ਮੇਰੇ ਨਾਲ ਇੱਦਾਂ ਉਹ ਕੁੜੀ ਨਾਲ ਇਹਦੇ ਗਲਤ ਰਿਲੇਸ਼ਨ ਹੀ, ਉਸ ਟਾਈਮ ਵੀ ਉਸ ਕੁੜੀ ਨਾਲ ਹੀ ਸੀਗਾ ਉਹ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਹੀ ਮੰਗ ਕਰਨੇ ਕਿ ਸਾਨੂੰ ਉਹਦਾ ਇਨਸਾਫ ਚਾਹੀਦਾ, ਸਾਨੂੰ ਇਨਸਾਫ, ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ।
ਹਾਂਜੀ, ਸਾਨੂੰ ਇੰਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਵੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ। ਐਕਚੁਅਲ ਚ ਇੱਕ ਇਹ ਪੋਇਜ਼ਨ ਕੇਸ ਸੀਗਾ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੈਂਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈ ਹੈ। ਐਕਚੁਅਲ ਚ ਉਹਦੇ ਹਸਬੈਂਡ ਦਾ ਕਿਸੇ ਨਾਲ, ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜਿਹੜੀ ਮੈਡੀਸਨ ਖਾ ਲਈ।
ਠੀਕ ਹੈ, ਤੇ
ਜੀ, ਆਪਾਂ ਮੁਕੱਦਮਾ ਦਰਜ ਕਰ ਲਿਆ ਇਹਦੇ ਤੇ ਤੇ ਅੱਗੇ ਆਪਣੀ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਉਹ ਆਪਾਂ ਕਰ ਰਹੇ ਹਾਂ।